ਓ ਵਾਹਿਗੁਰੂ। ਇੰਦਰ ਦੀ ਮਾਂ ਇੱਥੇ ਹੀ ਆ?
ਆ ਜਾਓ, ਆ ਜਾਓ, ਮੈਂ ਇੱਥੇ ਹੀ ਆ।
ਉਹ ਲੇਬਰ ਵੱਲੋਂ ਹੋ ਕੇ ਆਇਆ ਵਾਂ।
ਹਾਂ।
ਮੈਂ ਕਿਹਾ ਸਰੋਂ ਦੀ ਕਢਾ ਲਈਏ ਗਾਂ ਅੱਜ।
ਚੱਲ ਵਧੀਆ ਵਾ, ਮੁੜ ਕੇ ਬੱਦਲ ਬੁੱਦਲ ਦਾ ਨਹੀਂ ਪਤਾ ਹੁੰਦਾ।
ਆਹੋ।
ਤੇ ਮੈਂ ਕਿਹਾ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਸੌਖੀ ਆ?
ਸੁੱਖ ਕਾਹਦੀ ਓ, ਜਿਹੜੀ ਗੱਲ ਤੋਂ ਡਰਦੇ ਹੋ ਹੋ ਗਈ ਓ ਹੁਣ।
ਹਾਂ।
ਲੜਾਈ ਨਹੀਂ ਪਈ ਘਰ?
ਹੋ ਗਈ। ਆਹੋ।
ਉਹ ਜਿਹੜਾ ਕਿਤੇ ਸੋਨਾ ਆਂਦੀ ਸੀ ਨਾ ਵੀ ਮੰਮੀ ਨੇ ਗਾਂਹ ਪਿਛਾਂਹ ਕਰ ਲਿਆ ਵਾ, ਉਹ ਭੂਆ ਨੂੰ ਫੜਾ ਛੱਡਿਆ ਵਾ।
ਹੂੰ। ਹੈਂ?
ਉਹ ਭੂਆ ਨੂੰ ਫੜਾ ਛੱਡਿਆ ਵਾ ਸੋਨਾ।
ਸੋਨਾ?
ਮੈਨੂੰ ਕਿੱਥੋਂ ਪਤਾ ਲੱਗਣਾ ਸੀ, ਮੈਂ ਤਾਂ ਮੁੰਡੇ ਨੂੰ ਪੁੱਛ ਨਹੀਂ ਤੇ ਦੱਸਦਾ ਕੱਖ ਨਹੀਂ। ਉਹ ਤੇ ਜੱਸ ਆਈ ਤੇ ਉਹਨੇ ਕਿਹਾ ਵੀ ਅੱਗੇ ਵੀ ਇੱਕ ਦਿਨ ਮੈਂ ਤੁਹਾਨੂੰ ਗੱਲ ਦੱਸਣ ਲੱਗੀ ਹਾਂ ਵੀ ਉਦੋਂ ਕਿਤੇ ਇਹਨੂੰ ਸ਼ੱਕ ਪਿਆ ਨਾ ਤੇ ਇਹਨੂੰ ਪੱਕਾ ਨਹੀਂ ਪਤਾ ਵੀ ਕੀ ਖੜਿਆ ਤੇ ਕੀ ਨਹੀਂ ਨਵ ਨੇ ਇੱਧਰੋਂ ਖੜਿਆ।
ਅੱਛਾ। ਹਾਂ। ਹੂੰ।
ਹੁਣ ਪੱਕਾ ਪਤਾ ਲੱਗਾ ਵੀ ਟੂੰਬਾਂ ਜਿਹੜੀਆਂ ਸੀ ਉਹ ਸਾਰੀਆਂ ਭੂਆ ਨੂੰ ਦੇ ਆਈ ਹੈ।
ਨਾ ਵਾ ਆਪਣੀ ਟੁੰਬਾਂ ਨੂੰ ਦੇ ਆਈ ਆ?
ਹਾਂ, ਬਹਾਨੇ ਨਾਲ ਕੱਢ ਲਈਆਂ ਇਹਦੇ ਵੱਲੋਂ ਵੀ ਕੋਈ ਨਹੀਂ ਮੈਨੂੰ ਚਾਹੀਦੀਆਂ, ਮੈਂ ਠੀਕ ਨਹੀਂ ਗੀ। ਤੇ ਉਹ ਹੁਣ ਦੇਤੀਆਂ ਉਹਨੇ ਤੇ ਹੁਣ ਲੱਗਾ ਈ ਉਹ ਪਿੰਦਰ ਨੂੰ ਪਤਾ।
ਉਹ ਇਹਦਾ ਬੇੜਾ ਪੈ ਜੇ ਇਹਦਾ, ਇਹਨੇ ਕੰਮ ਕਿਹੜਾ ਕੀਤਾ ਵਾ?
ਤੇ ਹੁਣ ਪਿੰਦਰ ਲੜਦਾ ਵਾ ਤੇ ਉਹਨੂੰ ਘੱਲਦਾ ਵਾ ਤੇ ਉਹ ਅੱਗੋਂ ਪੈਰਾਂ ਦੀ ਪਾਣੀ ਨਹੀਂ ਪੈਣ ਦਿੰਦੀ।
ਅੱਛਾ, ਇਹ ਤਾਂ ਇਹਨਾਂ ਦੀ ਲੜਾਈ ਹੁੰਦੀ ਸੀ ਦੋਵਾਂ ਜੀਆਂ ਦੀ?
ਤਾਂ ਹੁੰਦੀ ਤੇ ਗੂੰਗਾ ਜਿਹਾ ਮੈਨੂੰ ਨਹੀਂ ਦੱਸਦਾ ਹੈਗਾ।
ਤੇਰਾ ਭਲਾ ਹੋ ਜੇ ਤੇਰਾ, ਵੇਖੋ ਕਿਹੜਾ ਕੰਮ ਕੀਤਾ ਇਹਨੇ।
ਵੇਖ ਲਓ, ਭੂਆ ਹੀ ਆਪਣੀ ਭਤੀ ਦੇ ਘਰ ਨੂੰ ਖਾਣ ਡਿਆ ਪਈ।
ਤੇ ਇਹਨੇ ਵੀ ਸੋਨਾ ਉਹਨੂੰ ਫੜਾਤਾ?
ਇਹਨੇ ਕੀਤਾ, ਮੁੰਡੇ ਨੂੰ ਨਾ ਪੁੱਛਿਆ, ਉਹ ਤਾਂ ਹੀ ਲੜਨ ਡਿਆ ਵਾ ਵੀ।
ਹੁਣ ਮਿਲਿਆ ਕਿ ਨਹੀਂ?
ਮਿਲਣਾ ਕਿੱਥੋਂ ਵਾ?
ਹਾਂ।
ਜਿੱਥੋਂ ਤੱਕ ਮੈਨੂੰ ਆਸ ਆ ਮਿਲਣਾ ਇਹਨੂੰ ਸੋਨਾ ਇਹਨੇ ਕਪਾਤੀ ਪੈਣਾ ਵਾ। ਉਂਤਰਾ ਮਸਾਂ ਹੀ ਮੈਂ ਬਣਾਇਆ।
ਇੰਨਾ ਗੁੱਸਾ ਚੜਨ ਡਿਆ ਨਾ ਮੈਨੂੰ, ਮੇਰਾ ਜੀ ਕਰਦਾ ਵੀ ਇਹਨਾਂ ਨੂੰ ਨਾ ਦੋਵਾਂ ਨੂੰ ਕਹਾਂ ਵੀ ਚਲੋ ਨਿਕਲੋ ਇੱਥੋਂ ਘਰੋਂ।
ਨਿਕਲਣਾ ਇਹਨਾਂ ਨੇ ਕਿੱਥੋਂ ਆ, ਇਹਨਾਂ ਸਾਨੂੰ ਹੀ ਅੰਤਰਿਆਂ ਨੇ ਕੱਢਣਾ ਵਾ। ਹੁਣ ਹੋਵੇ ਬਹੁਤੀਆਂ ਗੱਲਾਂ ਵਾਲੀ, ਤੂੰ ਕਮ ਸੇ ਕਮ ਸੋਚ ਵੀ ਮੈਂ ਬੂਹੇ ਤੇ ਰਿਸ਼ਤਾ ਕਰਾਇਆ ਵਾ, ਜੇ ਕੱਲ ਨੂੰ ਉਹਦਾ ਵਿਗਾੜ ਪੈ ਜਾਊਗਾ ਤੇ ਤੇਰੀ ਕੰਨੀ ਕੀ ਆਊਗਾ?
ਹੱਦ ਹੋ ਗਈ ਆ ਓਏ, ਇਹਨੇ ਪਿੰਦਰ ਨੂੰ ਵੀ ਨਹੀਂ ਪੁੱਛਿਆ ਸੋਨਾ ਦੇਣ ਲੱਗੀ ਨੇ?
ਕੀ ਪਤਾ, ਗੂੰਗੇ ਨੂੰ ਮੈਂ ਪੁੱਛਿਆ, ਗੂੰਗਾ ਆਂਦਾ ਨਹੀਂ ਮੰਮੀ ਤੂੰ ਨਾ ਕੋਈ ਗੱਲ ਕਰ, ਮੈਂ ਚੰਗੇ ਵੇਲੇ ਨਹੀਂ ਇਹਨਾਂ ਦੀ ਗੱਲ ਵਿੱਚ ਗਈ, ਐਵੇਂ ਮੇਰਾ ਨਾਂ ਤੇ ਨਾ ਮੇਰਾ ਲਾਈ ਜਾਵੇ ਵੀ ਮੰਮੀ ਨੇ ਨਹੀਂ ਇਹ ਸੋਨਾ ਕਿਤੇ ਗਾਂਹ ਪਿਛਾਂਹ ਕਰ ਲਿਆ ਜਿੱਦਣ ਮੈਨੂੰ ਲੋੜ ਸੀ ਆਪਣੇ ਪੇਕਿਆਂ ਵੱਲੋਂ।
ਜੇ ਨਹੀਂ ਦੱਸਦਾ ਤਾਂ ਚੁੱਪ ਕੀਤੀ ਰਹਿ, ਖਾਣ ਦੇ ਧੱਕੇ ਫਿਰ।
ਕਿਉਂ, ਇਹਨੂੰ ਆਵਾਜ਼ ਮਾਰ ਕੇ ਪੁੱਛੀਏ ਤੇ ਸਹੀ, ਆਵਾਜ਼ ਮਾਰੋ ਇਹਨੂੰ ਇੱਕ ਵਾਰੀ, ਪਤਾ ਤਾਂ ਲੱਗਿਆ, ਆਹੋ ਪਤਾ ਤਾਂ ਲੱਗਿਆ ਉਹਨੂੰ ਵੀ ਮੰਮੀ ਹੁਣਾਂ ਨੂੰ ਹੁਣ ਪਤਾ ਲੱਗ ਗਿਆ ਵਾ।
ਪੁੱਛਣਾ ਉਹ ਪਿੰਦਰ, ਪਿੰਦਰ,
ਹਾਂਜੀ।
ਇੱਧਰ ਆ ਜਰਾ।
ਹਾਂਜੀ।
ਓਏ ਆ ਮਾਂ ਤੇਰੀ ਕੀ ਕਹਿਣ ਡਈ ਆ?
ਕੀ ਕਹਿਣ ਦੇ?
ਜਿੰਨੇ ਮਰਜ਼ੀ ਪਰਦੇ ਪਾ, ਸਾਰਾ ਪਤਾ ਲੱਗ ਗਿਆ ਮੈਨੂੰ।
ਕਾਹਦਾ ਮੰਮੀ?
ਆ ਜਿਹੜਾ ਸੋਨਾ ਵਾ ਉਹ ਕਿੱਥੇ ਸਾਡਾ?
ਕੋਲੇ ਹੀ ਮੰਮੀ।
ਚਲਾਕ ਬਹੁਤਾ ਨਾ ਬਣ, ਮੈਨੂੰ ਸਾਰਾ ਕੁਝ ਜੱਸ ਦੱਸ ਗਈ ਆ।
ਬਿੱਜੂਆ ਜਿਹਾ, ਹੁਣ ਤੇ ਬੋਲ ਮੂੰਹੋਂ, ਹੁਣ ਤੇ ਬੋਲ, ਅਜੇ ਵੀ ਚੁੱਪ ਵਾਂ।
ਉਹ ਡੈਡੀ, ਮੈਂ ਤੁਹਾਨੂੰ ਦੱਸਦਾ ਆ, ਜੋ ਵੀ ਜਸ ਭਾਬੀ ਕਹਿ ਕੇ ਗਈ ਹੈ ਨਾ, ਗੱਲ ਸਹੀ ਓਦਾਂ। ਇਸੇ ਗੱਲ ਦੀ ਤੇ ਲੜਾਈ ਪਈ ਸੀ ਸਾਡੇ 'ਚ।
ਤੇ ਪੁੱਤ ਜਿੱਦਾਂ ਸਾਡਾ ਉਹਨੇ ਨਾਂ ਲਿਆ ਸੀ, ਇਹਨੂੰ ਸ਼ਰਮ ਨਾ ਆਈ?
ਨਹੀਂ, ਜਿੱਦਣ ਇਹਨਾਂ ਨੇ ਨਾਂ ਲਿਆ ਸੀ ਉਦੋਂ ਉਹਦਾ ਥੋੜਾ ਜਿਹਾ ਮੂੰਹ ਭੰਨਿਆ ਹੁੰਦਾ ਕਿ ਮੇਰੀ ਮਾਂ ਦਾ ਲੱਗੀ ਨਾਲ ਆਉਣਾ।
ਪੁੱਛੋ ਹਾਂ ਮੰਮੀ ਨੂੰ, ਮੈਂ ਥੋੜੀ ਕੀਤੀ ਸੀ ਉਹਦੀ। ਮੈਂ ਕਿਹਾ ਇਹੋ ਜਿਹਾ ਇਲਜ਼ਾਮ ਨਾ ਲਾ ਮੰਮੀ ਤੇ।
ਹੁਣ ਚੰਗਾ ਰਿਹਾ ਵਾ? ਤੈਨੂੰ ਆਨੇ ਹਨਾ ਨਾ ਇਹ ਕੰਮ ਕਰ, ਉਹ ਸਰੀਕਾਂ ਦੀ ਰਿਸ਼ਤੇਦਾਰ ਵਾ ਕੁੜੀ, ਨਾ ਉਹਦਾ ਸਾਗ ਲਈਏ, ਖੱਟ ਲਿਆ ਹੁਣ।
ਉਹ ਚਲੋ ਡੈਡੀ, ਗਲਤੀ ਹੋ ਗਈ ਏ।
ਗਲਤੀ ਹੋ ਗਈ ਆ
ਵੇ ਜੋ ਤੈਨੂੰ ਕਹਿੰਦੀ ਸੀ ਨਾ, ਤੂੰ ਉਹੀ ਸਾਡੇ ਨਾਲ ਕਰਦਾ।
ਉਹ ਮੰਮੀ, ਉਹਦਾ ਵੀ ਨਹੀਂ ਕਸੂਰ, ਉਹਦੇ ਮਗਰ ਲੱਗ ਗਈ ਸੀ।
ਤੇ ਕਸੂਰ ਤੇ ਆਪੇ ਜਦੋਂ ਉਹਦੇ ਮਗਰ ਲੱਗੀ, ਅਜੇ ਵੀ ਉਹਦਾ ਕਸੂਰ ਨਹੀਂ।
ਉਹ ਜਦੋਂ ਹੁਣ ਇੱਕ ਜਾਣੇ ਨੂੰ ਚੁੱਕਣਾ, ਦਈ ਜਾਣੀ ਦਈ ਜਾਣੀ ਏ ਉਹਨਾਂ ਦੇ।
ਤੇ ਨਹੀਂ ਤੈਨੂੰ ਪਤਾ ਤੇਰੀ ਸਲਾਹ ਨਾਲ ਦਿੱਤਾ ਸੋਨਾ।
ਉਹ ਮੰਮੀ, ਕਿੱਥੇ ਸਲਾਹ ਨਾ ਦਿੱਤਾ ਏ, ਤੱਜੇ ਤੇ ਲੜਾਈ ਪਈ ਸੀ।
ਤੈਨੂੰ ਨਹੀਂ ਪੁੱਛਿਆ?
ਪਹਿਲਾਂ ਮੰਨਦੀ ਨਹੀਂ, ਉਹਨੇ ਆਖਿਆ ਵੀ ਮੈਨੂੰ ਉਦਾਂ ਹੀ ਦੇ ਜਾਣੀ ਚਾਹੀਦਾ ਤੇ ਦੇ ਆਈ।
ਬੇੜਾ ਤਾਂ ਤੇਰਾ ਰੁੜ ਗਿਆ ਨਾ, ਜੇ ਉਹਨੂੰ ਤੇਰਾ ਡਰ ਖਤਰਾ ਹੁੰਦਾ ਥੋੜਾ ਬਹੁਤਾ, ਕਿਉਂ ਉਹਨੂੰ ਆਪਣੇ ਆਪ ਦੇ ਕੇ ਆਉਂਦੀ?
ਇਹਦੀ ਹਿੰਮਤ ਕਿੱਦਾਂ ਪਈ ਤੇਰੇ ਤੋਂ ਬਿਨਾਂ ਦੇਣ ਦੀ? ਪਹਿਲਾਂ ਮੈਨੂੰ ਤੂੰ ਇਹ ਗੱਲ ਦੱਸ।
ਚਲੋ ਹੁਣ ਇਦਾਂ ਨਾ ਕਰੋ, ਘਰ ਵਿੱਚ ਲੜਾਈ ਪਾਉਣੀ ਜੇ।
ਉਹ ਹੱਦ ਵਾ ਤੇਰੀ ਪਿੰਦਰ, ਅਜੇ ਵੀ ਲੜਾਈ ਤੋਂ ਡਰੀ ਜਾਣ ਡਿਆ ਵਾ। ਸਾਰਾ ਕੁਝ ਅਗਲੇ ਲੁੱਟ ਕੇ ਲੈ ਗਏ ਆ। ਹੈਂ, ਇੱਥੇ ਉਹਨੂੰ ਸਾਦੋ ਨੂੰ ਪੁੱਛੀਏ ਵੀ ਕੀ ਕੀ ਦਿੱਤਾ ਈ ਉਹ ਤੇ ਕੀ ਚੱਕਰ ਪਿਆ ਵਾ।
ਓਏ ਉਹਨੂੰ ਹੁਣ ਸੱਦਣ ਵਾਲਾ ਨਾ ਕੰਮ ਕਰੋ। ਉਹ ਮੰਨ ਗਈ ਆਪਣੀ ਗਲਤੀ, ਉਹਨੇ ਦੋ ਤਿੰਨ ਚੀਜ਼ਾਂ ਦਿੱਤੀਆਂ ਨੇ ਤੇ ਉਹ ਆਂਦੇ ਦੇ ਦਾਂਗੇ ਦਿਹਾੜੀ ਡੰਗ ਦੇ ਵਿੱਚ। ਇਹ ਨਾ ਹੋਵੇ ਜੇ ਆਪਾਂ ਨੂੰ ਪੁੱਛੀਏ, ਜਿਹੜੀਆਂ ਮਿਲਣੀਆਂ ਉਹ ਵੀ ਨਾ ਮਿਲਣ।
ਮੇਰੀ ਸੁਣ ਲੈ ਗੱਲ, ਜੱਸ ਆਈ ਨਾ ਜਦੋਂ ਤੇ ਮੈਂ ਚਾਹ ਵੱਲੋਂ ਕਿਹਾ ਤਾਂ ਅੱਗੋਂ ਅੱਖਾਂ ਕੱਢਦੀ ਸੀ ਮੇਰੇ ਵੱਲ। ਉਹਦਾ ਜੇ ਵੀ ਸੂਤਰ ਹੈਗੀ।
ਉਹ ਮੰਮੀ ਸੂਤਰ ਹੀ ਏ, ਆਂਦੀ ਹੋਣੀ ਵੀ ਪਤਾ ਨਾ ਲੱਗ ਜੇ।
ਉਹ ਰਹਿਣ ਦੇ, ਤੂੰ ਨਾ ਕੋਈ ਗੱਲ ਕਰ, ਚੱਲ ਜਾ, ਠੀਕ ਆ, ਅਸੀਂ ਨਹੀਂ ਕੋਈ ਗੱਲ ਕਰਦੇ, ਸਾਡੇ ਵੱਲੋਂ ਮਿਲੇ ਨਾ ਮਿਲੇ।
ਉਹ ਡੈਡੀ, ਮਿਲ ਜੇਗਾ।
ਉਹ ਲੱਲੀ ਭਰਾਵਾ ਮਿਲ ਜੇਗਾ ਤੇ ਅਸੀਂ ਚੁੱਪ ਵਾਂ, ਅਸੀਂ ਕੀ ਕਹਿਣ ਡਏ ਆ?
ਚਲੋ ਜੋ ਮੈਂ ਕੀਤਾ ਪਿੱਛੇ, ਮੈਂ ਉਹਦੀ ਗਲਤੀ ਮੰਨਣਾ ਵੀ ਮੇਰੇ ਕੋਲ ਗਲਤੀ ਹੋ ਗਈ ਏ। ਹੁਣ ਜੇ ਕੋਈ ਗਲਤੀ ਮੰਨਣ ਡਿਆ, ਉਹਨੂੰ ਸੁਧਾਰਨ ਦਾ ਮੌਕਾ ਤੇ ਦਿਓ।
ਚਲ ਸੁਧਾਰੋ ਸੁਧਾਰੋ, ਜਾਓ।
ਪਰ ਚੱਲ ਮੈਨੂੰ ਨਹੀਂ ਪਤਾ, ਉਹਨੂੰ ਤਾਂ ਪਤਾ ਹੀ ਨਾ। ਗੱਲ ਤਾਂ ਸੁਣ ਲਓ, ਮੈਨੂੰ ਵੀ ਕਰ ਲੈਂਦਿਆ ਕਰੋ। ਉਹਨੂੰ ਤਾਂ ਪਤਾ ਨਾ ਵੀ ਭੂਆ ਨੂੰ ਸੋਨਾ ਚੋਰੀ ਦਿੱਤਾ, ਤੇ ਜੇ ਉਹਦੀ ਨੂੰਹ ਆ ਗਈ ਤੇ ਬੋਲੀ ਕਿੱਦਾਂ ਸੀ ਮੇਰੇ ਨਾਲ? ਉਹਨੂੰ ਇੰਨੀ ਗੱਲ ਤੂੰ ਪੁੱਛਦਾ ਨਾ।
ਓਏ ਉਹ ਤੇ ਅਜੇ ਵੀ ਕਿਸੇ ਕੋਲ ਤੇ ਨਹੀਂ ਹੁੰਦੇ, ਤੂੰ ਕਾਹਨੂੰ ਮੱਥਾ ਮਾਰੀ ਜਾਨੀ ਹੈ? ਜਾ ਤੂੰ ਆਪਣਾ ਕੰਮ ਕਰ ਜਾ ਕੇ, ਲੱਲੋ ਉਹਨਾਂ ਕੋਲ ਜਾ ਕੇ, ਅਸੀਂ ਨਹੀਂ ਕੋਈ ਗੱਲ ਕਰਦੇ।
ਤੇ ਇਹਦੇ ਨਾਲ ਪੈਲੀ ਨਾ ਲਾਵੀਂ, ਪੈਲੀ ਵੀ ਚਲ ਜਾਣੀ ਫਿਰ ਨਾ ਕੀ ਦੱਸਿਆ।
ਕੰਮ ਕਰ ਤੂੰ ਆਪਣਾ, ਪੈਲੀ ਲਾਉਣੀ ਇਹਦੇ ਨਾਲ।
ਆਹੋ ਹਾਂ, ਉਹ ਤੇ ਮੈਂ ਕਹਿਣ ਡਈ ਆ, ਇਹ ਕੁੜੀ ਦਾ ਨਿਕਲਿਆ ਦਿਮਾਗ ਖਰਾਬ ਹੈ। ਆਹੋ, ਨਹੀਂ ਸਹੀ ਗੱਲ ਵਾ ਕਿ ਜੇ ਮੇਰੀ ਸਕੀ ਭਤੀ ਹੁੰਦੀ ਤੇ ਮੈਂ ਇਦਾਂ ਹੀ ਕਰਨਾ ਸੀਗਾ। ਹੋਰ ਮੈਂ ਤੇ ਕਿਤੇ ਉਂਗਲ ਨਾ ਚੁੱਕਣ ਦਵਾਂ ਉਹਦੇ ਵੱਲ। ਡਈ ਆ, ਇਹਦਾ ਤਾਂ ਦਿਮਾਗ ਖਰਾਬ ਸੀਗਾ, ਫੜਾ ਦਿੱਤਾ ਸੋਨਾ ਮੈਨੂੰ ਸਾਰਾ ਹੀ ਤੇ ਹੁਣ ਮੇਰੇ ਕੋਲ ਸੋਨਾ ਮੰਗਦੀ ਫਿਰਦੀ ਆ, ਮੈਂ ਦਿੰਨੀ ਆ ਸੋਨਾ ਇਹਨੂੰ? ਮੈਂ ਤਾਂ ਕਦੀ ਵੀ ਨਾ ਦਵਾਂ, ਠੀਕ ਆ ਨਾ? ਆਹੋ, ਤੇ ਨਾਲੇ ਇਹਨੂੰ ਅੱਗ ਲੱਗੀ ਹੁਣ ਮੈਂ ਪਿੰਦਰ ਨਾਲ ਵਿਆਹ ਕਰਾਉਣਾ ਵਾ, ਤੇ ਇਹਨਾਂ ਨੀ ਸ਼ੁਕਰ ਕਰਦੀ ਤੇ ਮੈਂ ਵਿਆਹ ਕਰਾਤਾ ਇਹਦਾ। ਨਾਲੇ ਜਿਹੜਾ ਮੇਰਾ ਮੇਨ ਮਕਸਦ ਵਾ ਨਾ, ਉਹ ਇਹੋ ਹੀ ਆ ਵੀ ਆੜੇ ਸ਼ਰੀਕ ਆ ਨਾ ਮੇਰੇ, ਇਹ ਮੈਨੂੰ ਲੱਗਦੇ ਨਹੀਂ ਚੰਗੇ। ਹਾਂ, ਤੇ ਮੈਂ ਇਹਨਾਂ ਦਾ ਘਰ ਪੁੱਟਣਾ ਚਾਹੁੰਦੀ ਸੀਗੀ, ਮੈਨੂੰ ਤਰੀਕਾ ਨਹੀਂ ਲੱਭਦਾ, ਤੇ ਮੁੜ ਕੇ ਮੈਂ ਇਹਦਾ ਸਹਾਰਾ ਲੈ ਲਿਆ। ਤੇ ਇਹਦਾ ਵੀ ਜੀ ਕਰਦਾ ਸੀ ਵੀ ਮੈਂ ਮੁੰਡੇ ਨਾਲ ਵਿਆਹ ਕਰਾਵਾਂ, ਤੇ ਮੇਰੇ ਹੱਥ ਗੱਲ ਆ ਗਈ ਤੇ ਬਸ ਚੱਕਰ ਤੇ ਆਹੋ ਹੀ ਚੱਲਿਆ ਵਾ। ਇਹਦੀ ਵੀ ਮਰਜ਼ੀ ਹੋ ਗਈ ਤੇ ਮੇਰੀ ਵੀ ਹੋ ਗਈ, ਠੀਕ ਵਾ ਨਾ? ਇਹਦੇ ਵਿੱਚ ਮੈਨੂੰ ਦੋਸ਼ ਦਵੇ ਫੇਰ ਤੇ ਮਾੜੀ ਗੱਲ ਵਾ ਨਾ। ਹਾਂ, ਤੇ ਹੁਣ ਸੋਨਾ ਲੱਭਦੀ ਫਿਰਦੀ ਆ, ਹੁਣ ਸੋਨਾ ਕਿੱਥੋਂ ਲੈਣਾ? ਲੱਭੇ ਜਾ ਕੇ ਜਿੱਥੋਂ ਲੱਭਣਾ ਵਾ ਇਹਨੇ। ਨਾਲੇ ਹੋਰ ਗੱਲ ਸੁਣ, ਹੁਣ ਰੋਜ਼ ਗੁੱਤ ਪਟਾਉਣ ਡਈ ਉੱਥੋਂ ਹੈ, ਤੇ ਪਟਾਈ ਜਾਵੇ, ਮੇਰਾ ਕੀ ਜਾਂਦਾ ਵਾ? ਅਗਲੇ ਭਾਵੇਂ ਧੱਕੇ ਮਾਰ ਕੇ ਤੇ ਬਾਹਰ ਕੱਢ ਦੇਣ, ਕੱਢ ਦੇਣ ਤੇ ਕੱਢ ਦੇਣ, ਮੇਰੀ ਕਿਹੜੀ ਸਕੀ ਆ, ਠੀਕ ਵਾ ਨਾ? ਉਧਰ ਮਾਂ ਵੀ ਇਹਦੀ ਕਿਹੜੀ ਚੰਗੀ ਸੀਗੀ, ਘਰ ਗਿਆ ਨੂੰ ਕਿੱਦਾਂ ਮੱਥੇ ਵੱਟ ਪਾਉਂਦੀ ਹੁੰਦੀ ਸੀਗੀ। ਮੈਂ ਤਾਂ ਫੇਰ ਵੀ ਲਿਹਾਜ਼ ਲੈ ਲਿਆ ਇਹਦਾ, ਫਿਰ ਵੀ ਚੰਗੇ ਘਰ ਵਿਆਹ ਤੀ ਹੈ। ਮੈਂ ਕਿਹੜਾ ਕੋਈ ਪਾਪ ਕਰਤਾ? ਜੇ ਸੋਨਾ ਮਾਸਾ ਦੇ ਹੀ ਦਿੱਤਾ ਮੈਨੂੰ ਤੇ ਮੈਨੂੰ ਵੱਡ ਵੱਡ ਖਾ ਲਿਆ ਵਾ ਹੁਣ। ਹਾਂ, ਮੈਂ ਨੀ ਪਰਵਾਹ ਕਰਦੀ ਇਹੋ ਜਿਹਿਆਂ ਦੀ ਕੋਈ ਵੀ।
ਅੱਛਾ,
ਹਾਂ, ਚੱਲ ਠੀਕ ਆ, ਰੱਖਦੀ ਆ ਮੈਂ, ਚੰਗਾ।
ਕਰ ਲੈਣੀਆਂ ਸੀ ਹੁਣ ਗੱਲਾਂ।
ਨਵ, ਤੂੰ ਆਈ ਆ?
ਨਹੀਂ ਨਹੀਂ, ਮੇਰਾ ਭੂਤ ਆਇਆ ਵਾ। ਸੁਣ ਲਈਆਂ ਮੈਂ ਤੁਹਾਡੀਆਂ ਸਾਰੀਆਂ ਗੱਲਾਂ। ਬੜੀ ਸੋਹਣੀ ਕਰਤੂਤ ਕਰ ਛੱਡੀ ਤੁਸੀਂ ਮੇਰੇ ਨਾਲ।
ਜੇ ਸੁਣ ਲੀਆਂ ਵਾ ਨਾ ਤੇ ਧਿਆਨ ਨਾਲ ਸੁਣ ਲਾ ਫਿਰ, ਠੀਕ ਆ ਨਾ?
ਧਿਆਨ ਨਾਲ ਹੀ ਸੁਣੀਆਂ ਨੇ, ਬਗਾਨਿਆਂ ਵਾਲੀ ਕਰਕੇ ਵਿਖਾਤੀ ਨਾ। ਮੈਂ ਤਾਂ ਤੁਹਾਨੂੰ ਆਪਣੀ ਭੂਆ ਹੀ ਸਮਝਿਆ ਸੀ, ਆਪਣੀ ਸਮਝ ਕੇ ਨਾ ਤੇ ਜਿੱਦਾਂ ਤੁਸੀਂ ਕਿਹਾ ਸੀ ਉਦਾਂ ਹੀ ਮੈਂ ਕੀਤਾ ਸੀ, ਪਰ ਤੁਸੀਂ ਕੋਈ ਕਰਤੂਤ ਨਹੀਂ ਕੀਤੀ ਚੱਜ ਦੀ ਮੇਰੇ ਨਾਲ।
ਅੱਛਾ, ਮੇਰੀਆਂ ਕਰਤੂਤਾਂ ਨਾਲ ਆ, ਤੇ ਜਿੱਦਣ ਤੂੰ ਉੱਥੇ ਡੋਰੇ ਪਾਉਂਦੀ ਫਿਰਦੀ ਸੀਗੀ, ਹੈਂ, ਆਪਣੇ ਹੱਥੀਂ ਵਿਆਹਿਆ ਤੈਨੂੰ ਮੈਂ, ਤੇਰੇ ਪਿਓ ਦੇ ਕੰਨਾਂ ਤੱਕ ਖਬਰ ਨਹੀਂ ਪਹੁੰਚਣ ਦਿੱਤੀ, ਆਹ ਸਿਲਾ ਦੇਣ ਡਈ ਆ ਮੇਰਾ ਤੂੰ।
ਸਾਰਾ ਸਿਆਪਾ ਹੀ ਤੁਹਾਡਾ ਵਾ। ਤੁਸੀਂ ਇਹੋ ਕੁਝ ਚਾਹੁੰਦੇ ਤੇ ਤੁਸੀਂ ਮੈਨੂੰ ਇਹ ਸਾਰੇ ਕੰਮ ਕਰਨ ਨੂੰ ਕਿਹਾ ਸੀ।
ਹਾਂ, ਮੈਂ ਹੀ ਤੈਨੂੰ ਕਿਹਾ ਸੀ ਵੀ ਜਾ ਕੇ ਉਹਦਾ ਨੱਕ ਮਟਕੇ ਕਰ, ਹਨਾ?
ਤੇ ਹੋਰ ਤੁਹਾਡਾ ਹੀ ਸਾਰਾ ਕੰਮ ਆ। ਮੈਨੂੰ ਤੇ ਸਮਝ ਹੀ ਹੋਣ ਲੱਗੀ ਏ ਕਿ ਤੁਸੀਂ ਮੈਨੂੰ ਕਾਹਦੇ ਲਈ ਇੱਥੇ ਲਿਆ ਕੇ ਤੇ ਰੱਖਿਆ ਸੀ।
ਹੂੰ ਚੰਗੇ ਭਲੇ ਘਰ ਤੈਨੂੰ ਵਿਆਹ ਤਾ, ਕੀ ਪਾਪ ਕਰਤਾ ਮੈਂ? ਜੇ ਸੋਨਾ ਦੋ ਚੀਜ਼ਾਂ ਮੈਨੂੰ ਦੇ ਹੀ ਗਈ ਆ, ਕੀ ਮੇਰੀ ਜਾਨ ਲੈਣੀ ਕਰਤੀ ਆ ਤੂੰ, ਹੈ? ਫਿਰ ਕੀ ਹੋ ਗਿਆ?
ਮੈਨੂੰ ਨਾ ਸਾਰੀ ਸਮਝ ਲੱਗ ਗਈ ਆ। ਤੁਸੀਂ ਨਾ ਉਹਨਾਂ ਨਾਲ ਦੁਸ਼ਮਣੀ ਕੱਢਣ ਕਰਕੇ ਨਾ ਮੇਰਾ ਉੱਧਰ ਵਿਆਹ ਕਰਵਾਇਆ ਸੀ ਕਿ ਹਾਂ ਵੀ ਇਹ ਕਹੂਗੀ ਮੈਨੂੰ ਮੁੰਡਾ ਪਸੰਦ ਆ ਤੇ ਕੱਲ ਨੂੰ ਮੇਰੇ ਤੇ ਕੋਈ ਗੱਲ ਨਾ ਹੋਊਗੀ। ਉਹ ਵੈਸੇ ਸੱਚੇ ਹੀ ਤੇ ਤੁਸੀਂ ਝੂਠੇ ਹੋ।
ਨਹੀਂ ਆਹੋ, ਮੈਂ ਝੂਠੀ ਆ, ਠੀਕ ਆ ਨਾ? ਪਾਲਾ ਮੈਡਲ ਜਿਹੜਾ ਪਾਉਣਾ ਆਪਣੀ ਸੱਸ ਦੇ ਗਲ ਦੇ ਵਿੱਚ ਸਚਾਈ ਦਾ, ਠੀਕ ਆ? ਜਾ ਦਫਾ ਹੋ ਉੱਥੇ ਉਹਨਾਂ ਦੇ ਘਰ, ਇੱਥੇ ਕਰਨ ਡਈ ਆ ਖਲੋਤੀ ਫਿਰ। ਤੇ ਨਾਲੇ ਰਹੀ ਸੋਨੇ ਦੀ ਗੱਲ, ਆ ਸੋਨਾ ਸਾਨਾ ਤੇ ਭੁੱਲ ਜਾ ਹੁਣ ਤੂੰ, ਠੀਕ ਆ ਨਾ? ਉਹ ਤੇ ਨਹੀਂ ਤੈਨੂੰ ਮੈਂ ਹੁਣ ਦੇਣ ਲੱਗੀ, ਇਹ ਤੇ ਕਿਤੇ ਸੁਪਨੇ 'ਚ ਵੇਖੇਂਗੀ ਹੁਣ ਤੂੰ ਸੋਨਾ ਆਪਣਾ।
ਜੇ ਤੁਸੀਂ ਮੈਨੂੰ ਹਾਂ ਦੋ ਚੀਜ਼ਾਂ ਨਾ ਦਓਗੇ ਤੇ ਮੈਂ ਸੜਕ ਤੇ ਤਾਂ ਨਹੀਂ ਅੱਜ ਲੱਗੀ। ਬਥੇਰਾ ਸੋਨਾ ਪਿਆ ਵਾ ਮੇਰੇ ਕੋਲ, ਮੈਂ ਤਾਂ ਤੁਹਾਨੂੰ ਦਿੱਤਾ ਹੀ ਅੱਧਾ ਹੀ, ਚੰਗੀ ਰਹੀ ਆ ਸਗੋਂ ਸਾਰਾ ਨਹੀਂ ਤੁਹਾਨੂੰ ਦਿੱਤਾ। ਤੇ ਨਾਲੇ ਹੁਣ ਤੁਸੀਂ ਕਹਿੰਦੇ ਕਿ ਤੈਨੂੰ ਕੁਝ ਦੇਣਾ ਨਹੀਂ ਆ, ਮੈਂ ਤੁਹਾਡੇ ਕੋਲੋਂ ਸਾਰਾ ਕੁਝ ਕਢਾ ਕੇ ਛੱਡਾਂਗੀ। ਤਾਂ ਹੀ ਤੇ ਤੁਸੀਂ ਇੱਥੇ ਕੀ ਤੁਰੇ ਫਿਰਦੇ ਹੋ?
ਹੂੰ
ਕੀ ਬਣਾ ਲਿਆ ਜੇ ਘਰ ਦਾ? ਉਹ ਬਾਲਿਆਂ ਵਾਲੀ ਛੱਤ ਹੈ ਨਾ, ਅਗਲੇ ਵੇਖੋ ਕਿੱਥੋਂ ਦੇ ਕਿੱਥੇ ਪਹੁੰਚ ਗਏ। ਉਹ ਤੁਹਾਡੇ ਵਾਂਗੂ ਸਾੜਾ ਨਹੀਂ ਕਰਦੇ। ਤੁਸੀਂ ਤੇ ਸੜ ਸੜ ਹੀ ਖੱਪ ਚੱਲੇ ਹੋ, ਉਹਨਾਂ ਦੇ ਬਰਖਲਾਫ ਸੋਚਾਂ ਸੋਚਦੇ ਰਹਿੰਦੇ ਹੋ ਵੀ ਕਿੱਦਾਂ ਉਹਨਾਂ ਨੂੰ ਠਾਂ ਸੁੱਟਣਾ ਵਾ, ਤੇ ਇਹ ਨਹੀਂ ਵੇਂਦੇ ਕਿ ਤੁਹਾਡੇ ਤੋਂ ਉੱਤੇ ਵੀ ਕੋਈ ਹੈਗਾ ਵਾ, ਉਹ ਸਾਰਾ ਕੁਝ ਵੇਂਦਾ ਵਾ।
ਵੇਖਾਂ ਜ਼ਬਾਨ ਕਿੱਦਾਂ ਚੱਲਦੀ ਲੁਤਰੋ ਦੀ ਆਪਣੀ ਮਾਂ ਵਾਂਗੂ। ਤੇਰੀ ਮਾਂ ਵੀ ਇਦਾਂ ਹੀ ਕਰਦੀ ਹੁੰਦੀ ਸੀ, ਉੱਥੇ ਬਾਹਾਂ ਕੱਢ ਕੱਢ ਲੜਦੀ ਹੁੰਦੀ ਸੀ, ਤੇ ਤੂੰ ਵੀ ਉਹਦੀ ਕੁੜੀ ਆ, ਖੂਨ ਤੇ ਉਹਦਾ ਹੀ ਆ ਨਾ।
ਹਾਂ,
ਹੈ ਪਹਿਲਾਂ ਜਦੋਂ ਨੈਣ ਮਟੱਕੇ ਕਰਦੀ ਹੁੰਦੀ ਸੀ ਤਾਂ ਭੂਆ ਨੂੰ ਪੁੱਛ ਪੁੱਛ ਕਰਦੀ ਸੀਗੀ। ਹੈ ਨਾਲੇ ਮੈਂ ਤੇਰਾ ਵਿਆਹ ਕਰਾਇਆ ਤੇ ਨਾਲੇ ਮੇਰੇ ਸਿਰ 'ਚ ਸਵਾਹ ਪਾਉਣ ਡਈ ਆ ਹੁਣ। ਵਾਹ ਵਾਹ ਸੋਹਣਾ ਕੀਤਾ ਤੂੰ ਮੇਰੇ ਨਾਲ।
ਤੇ ਮੇਰਾ ਵਿਆਹ ਕਰਵਾ ਕੇ ਕਿਹੜਾ ਤੁਸੀਂ ਮੇਰੇ ਤਾਜ ਪਵਾਤਾ ਵਾ? ਸਿਰ 'ਚ ਸਗੋਂ ਖੇਹ ਪਵਾਈ ਆ, ਕੋਈ ਕਸਰ ਨਹੀਂ ਛੱਡੀ ਤੁਸੀਂ ਮੈਨੂੰ ਘਰੋਂ ਕਢਾਉਣ ਵਿੱਚ, ਤੇ ਜੁੱਤੀਆਂ ਤੁਹਾਡੇ ਕਰਕੇ ਮੈਂ ਵਾਧੂ ਦੀਆਂ ਖਾਧੀਆਂ ਵਾ।
ਹੂੰ
ਹੁਣ ਵੇਖੋ ਕਿੱਦਾਂ ਸਟਾਈਲ ਮਾਰਦੇ ਨੇ।
ਖਾਣੀਆਂ ਹੀ ਪੈਣੀਆਂ ਵਾ, ਠੀਕ ਆ ਨਾ? ਜੇ ਕੰਮ ਚੰਗੇ ਕਰਦੀ ਜੁੱਤੀਆਂ ਨਹੀਂ ਖਾਂਦੀ।
ਚੰਗੇ ਕੰਮ ਹੀ ਕੀਤੇ ਆ, ਮੈਨੂੰ ਪਤਾ ਲੱਗ ਗਿਆ ਤੁਹਾਡੀ ਨੂੰਹ ਸੱਚੀ, ਤਾਂ ਹੀ ਤੁਹਾਡੇ ਸਿਰ 'ਚ ਜੁੱਤੀਆਂ ਮਾਰਦੀ ਆ।
ਨਹੀਂ ਆਪਣੀ ਜ਼ੁਬਾਨ ਸੰਭਾਲ, ਠੀਕ ਆ ਨਾ? ਆ ਮੇਰੀ ਨਹੁੰ ਦਾ ਨਾਂ ਨਾ ਲਵੀਂ, ਨਹੀਂ ਤੇ ਮੇਰੇ ਕੋਲ ਵੀ ਕੁਛ ਖਾ ਕੇ ਜਾਵੇਂਗੀ ਇੱਥੋਂ, ਜਿੱਦਾਂ ਸਹੁਰਿਆਂ ਘਰੋਂ ਖਾਣੀ ਆ।
ਸੰਭਾਲ ਕਿਉਂ? ਖਾ ਕੇ ਜਾਵਾਂਗੀ ਇੱਥੇ, ਮਾਰ ਕੇ ਵਿਖਾਇਆ ਹਾਂ ਤੁਸੀਂ, ਹੁਣ ਮੈਨੂੰ ਹੱਥ ਤੇ ਲਾਇਓ।
ਆਹ ਤੂੰ ਜਾ ਜਾ ਸੁੱਕੀ ਸੁੱਕੀ ਚੱਲ ਜਾ ਮੇਰੇ ਘਰੋਂ, ਚੰਗੀ ਰਹਿ ਜਾਏਂਗੀ। ਇਹ ਨਾ ਹੋਵੇ ਮੇਰੇ ਕੋਲੋਂ ਕੁਛ ਹੋ ਜੇ ਹੁਣ।
ਚੰਗੀ ਰਹਿ ਜਾਏਗੀ। ਜਿੱਦਣ ਉਹਨੇ ਤੁਹਾਨੂੰ ਫੜ ਲਿਆ ਨਾ, ਤੁਹਾਨੂੰ ਛੱਡਣਾ ਵੀ ਨਹੀਂ ਉਹਨੇ, ਅੱਕੀ ਬੜੀ ਆ ਤੁਹਾਡੇ ਤੇ।
ਹੂੰ ਤੇਰੇ ਵਰਗੀਆਂ ਕਈ ਤੁਰੀਆਂ ਫਿਰਦੀਆਂ ਮੈਨੂੰ ਫੜਨ ਨੂੰ। ਹੈ ਇਹਦੀ ਕੀ ਜ਼ਰੂਰਤ ਆ ਮੈਨੂੰ ਹੱਥ ਵੀ ਲਾ ਜੇ। ਹੈ ਆਪਣੀ ਨਹੁੰ ਮੈਂ ਕੰਟਰੋਲ 'ਚ ਰੱਖੀ ਆ, ਵਾਰਾ ਨੀ ਗੀ ਛੱਡੀ। ਲੱਗੀ ਆ ਨਾ ਸਮਝ, ਤੂੰ ਜਾ ਕੇ ਫੜ ਜਿਹਨੂੰ ਫੜਨਾ ਵਾ।
ਉਹ ਪਤਾ ਮੈਨੂੰ ਤੁਹਾਡਾ ਵੀ ਤੇ ਤੁਹਾਡੀ ਨੂੰਹ ਦਾ ਵੀ, ਕਿੰਨੇ ਕੁ ਪਾਣੀ 'ਚ ਤੁਸੀਂ ਦੋਵੇਂ ਜਾਣੀਆਂ।
ਹੂੰ ਹੂੰ
ਤੁਸੀਂ ਤਾਂ ਸਿਰਫ ਗੱਲਾਂ ਹੀ ਵਾਲੇ ਹੋ, ਹੈਗੇ ਕਾਹੇ ਜੋਗੇ ਨਹੀਂ ਹੋ। ਤੇ ਆਹ ਜਿਹੜਾ ਤੁਸੀਂ ਕਹਿੰਦੇ ਨਾ ਸੋਨਾ ਦੇਣਾ ਨਹੀਂ ਆ, ਤੁਹਾਡੇ ਤੋਂ ਇਦਾਂ ਕਢਾ ਕੇ ਦਿਖਾਵਾਂਗੀ ਹੁਣ ਮੈਂ।
ਇੱਧਰ ਹੋ ਹਾਂ ਜਰਾ ਕਿ ਤੇਰੀ ਮੈਂ ਉਂਗਲ ਤੋੜਾ। ਹੈ ਤੂੰ ਕੌਣ ਹੁਣ ਮੈਨੂੰ ਚੁਟਕੀਆਂ ਮਾਰਨ ਵਾਲੀ?
ਹੱਥ ਛੱਡ ਦੋ ਮੇਰਾ।
ਜਰਾ ਕਿ ਨਾ ਜ਼ੁਬਾਨ ਸੰਭਾਲ ਕੇ ਕੂ, ਮੈਂ ਤੇਰੀ ਜ਼ੁਬਾਨ ਖਿੱਚ ਦੇਣੀ ਓ ਤੇਰੀ, ਤੈਨੂੰ ਦੱਸ ਦਿੰਦੀ ਓ ਮੈਂ।
ਮੇਰੀ ਗੱਲ ਸੁਣ ਲਓ, ਮੇਰਾ ਹੱਥ ਛੱਡ ਦੋ, ਇਹ ਨਾ ਹੋਏ ਮੈਂ ਭੁੱਲ ਜਾਂ ਕਿ ਤੁਸੀਂ ਮੇਰੀ ਭੂਆ ਜੇ।
ਭੂਆ ਤੇਰੀ।
ਕੀ ਹੋ ਗਿਆ ਵਾ ਦੋਵਾਂ ਜਾਣੀਆਂ ਨੂੰ? ਤੁਹਾਡੀ ਤਾਂ ਦੋਵਾਂ ਦੀ ਘਿਓ ਖਿਚੜੀ ਹੁੰਦੀ ਸੀ, ਅੱਜ ਕੀ ਹੋ ਗਿਆ ਤੁਹਾਨੂੰ?
ਆ ਚੰਗਾ ਹੋ ਗਿਆ ਤੁਸੀਂ ਆ ਗਏ ਜੇ, ਮੈਨੂੰ ਪਤਾ ਲੱਗ ਗਿਆ ਸਾਰੀਆਂ ਦੀਆਂ ਕਰਤੂਤਾਂ ਦਾ। ਮੈਂ ਤਾਂ ਕਹਿੰਦੀ ਫੜ ਲਓ, ਜੇ ਫੜਨਾ ਜੇ ਨਾ ਕਟਾਪਾ ਲਾਉਣਾ ਜਿਹਦਾ, ਤੇ ਮੈਂ ਤੁਹਾਡੇ ਨਾਲ ਹੁੰਨੀ ਆ।
ਜਿੱਦਣ ਮੈਂ ਤੈਨੂੰ ਕਹਿੰਦੀ ਹੁੰਦੀ ਸੀ, ਉਦੋਂ ਤਾਂ ਤੈਨੂੰ ਵੀ ਨਹੀਂ ਸਮਝ ਲੱਗਦੀ ਹੁੰਦੀ ਸੀ, ਉਦੋਂ ਵੀ ਤੈਨੂੰ ਲੱਗਦਾ ਸੀ ਬਸ ਮੇਰੀ ਭੂਆ ਹੀ ਆ ਜੋ ਵੀ ਆ।
ਹੂੰ ਆਹ ਹੈਗਾ।
ਸਾਰੇ ਸਿਆਪੇ ਦੀ ਜੜ ਇਹੋ ਜੇ।
ਚੱਲ ਸ਼ੁਕਰ ਆ ਲੱਗ ਗਿਆ ਤੈਨੂੰ ਵੀ ਪਤਾ।
ਤੁਸੀਂ ਸਹੀ ਕਹਿੰਦੇ ਹੋ, ਤੁਸੀਂ ਸਹੀ ਬੋਲਦੇ ਹੋ, ਇਹੀ ਸਾਰਾ ਕੰਮ ਕਰਦੇ ਨੇ ਘਰ ਦੇ ਵਿੱਚ, ਲੜਾਈਆਂ ਪਾਉਣ ਨੂੰ ਚੰਗੇ ਭਲੇ ਨੇ।
ਵੇਖਾਂ ਸੱਚ ਦੀਆਂ ਦੇਵੀਆਂ ਹੈ, ਆ ਵੀ ਸੱਚ ਦੀ ਦੇਵੀ, ਤੂੰ ਵੀ ਸੱਚ ਦੀ ਦੇਵੀ। ਚੱਲ ਚੱਲ ਤੁਰੀ ਚੱਲ, ਕਿੱਦਾਂ ਚਪੜ ਚਪੜ ਕਰਦੀ ਆ। ਜਾ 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 ਆਪਣੀ ਸੱਸ ਦੇ ਸਰਾਣੇ ਬਹਿ ਜਾ ਕੇ।
ਚੱਲੀ ਉਧਰ ਹੀ, ਤੁਹਾਡੇ ਤੋਂ ਸੌ ਗੁਣਾ ਚੰਗੇ ਨੇ ਉਹ।
ਆਹ ਜਾ ਜਾ। ਹੂੰ ਚੰਗੇ ਆ, ਜਾ ਤੁਰੀ ਚੱਲ।
ਹੁਣ ਦੱਸੋ, ਹਜੇ ਤਾਂ ਇਹ ਆਈ ਆ, ਹਜੇ ਤਾਂ ਉਹਨਾਂ ਨੇ ਆਉਣਾ ਇਹਦੇ ਮਾਂ ਪਿਓ ਨੇ।
ਫੇਰ ਆਉਣਾ ਤੇ ਹੈ ਬੜੀ ਲੱਗੀ ਆ ਮੂੰਹ ਚੋੜ ਚੋੜ ਗੱਲਾਂ ਕਰਨ। ਕਰ ਲਾ ਕਰ ਲਾ ਤੂੰ ਵੀ, ਤੇਰਾ ਵੀ ਟਾਈਮ ਆ ਗਿਆ ਵਾ। ਹੈ ਨਾਲੇ ਮੈਂ ਕਿਸੇ ਕੋ ਡਰਦੀ ਨਹੀਂ, ਠੀਕ ਆ ਨਾ? ਮੈਂ ਜਿੱਦਾਂ ਦੀ ਹੈਗੀ ਮੈਂ ਉਦਾਂ ਦੀ ਰਹਿਣੀ ਆ, ਤੂੰ ਫਿਕਰ ਨਾ ਕਰ।
ਆਹੋ, ਤੁਹਾਡੀ ਸ਼ਕਲ ਤੋਂ ਲੱਗਣ ਹੀ ਡਿਆ ਵਾ ਕਿ ਤੁਸੀਂ ਡਰ ਗਏ ਆ ਕਿ ਨਹੀਂ ਡਰੇ, ਪਰ ਮੈਨੂੰ ਤਾਂ ਬੜਾ ਮਜ਼ਾ ਆਉਣ ਡਿਆ ਵਾ।
ਹੂੰ ਹੂੰ
ਇਹੀ ਤਾਂ ਮੈਂ ਦੇਖਣਾ ਚਾਹੁੰਦੀ ਸੀ ਨਾ ਕੀ ਹੋਣ ਡਿਆ ਤੁਹਾਡੇ ਨਾਲ ਹੁਣ।
ਬਹੁਤੇ ਮਜ਼ੇ ਨਾ ਲੈ, ਕੋਈ ਪਤਾ ਨਹੀਂ ਵਾਰੀ ਭਾਈ ਤੇਰੀ ਆ ਜੇ, ਠੀਕ ਆ ਨਾ?
ਮੇਰੀ ਕਿੱਥੋਂ, ਮੈਂ ਕਿਹੜਾ ਤੁਹਾਡੇ ਵਾਂਗੂ ਗਲਤ ਕੰਮ ਕਰਨ ਡਈ ਆ।
ਤੇ ਪਰੇ ਮਰ ਜਾ ਕੇ।
ਆਹੋ, ਵੀ ਮੈਂ ਕਿਹੜਾ ਗਲਤ ਕੰਮ ਕਰਨ ਡਈ ਆ ਜਿਹੜੇ ਮੇਰੀ ਵਾਰੀ ਆਉਣੀ ਆ, ਵਾਰੀ ਤਾਂ ਤੁਹਾਡੀ ਆਉਣੀ ਹੁਣ, ਆ ਹੀ ਗਈ ਸਮਝੋ।
ਵੇਖਾਂ ਕਿੱਦਾਂ ਮੌਕਾ ਮਿਲ ਗਿਆ ਉਹਨੂੰ ਜ਼ੁਬਾਨ ਚਲਾਉਣ ਦਾ। ਹਾਏ ਹਾਏ, ਆ ਤਾਂ ਨਵੀਂ ਪਸੂੜੀ ਪੈ ਗਈ ਆ। ਸੋਚਿਆ ਕੋਹੀ ਤੇ ਹੋ ਕੁਛ ਗਿਆ। ਮੈਂ ਤੇ ਚੋਰੀ ਰੱਖੀ ਸੀ ਗੱਲ ਇਹ ਤੋਂ, ਤੇ ਅੱਜ ਆਪਣੇ ਕੰਨੀ ਸਭ ਕੁਛ ਸੁਣ ਗਈ ਆ। ਇਹ ਵੀ ਮੇਰੇ ਉਲਟ ਹੋ ਗਈ ਹੁਣ। ਹੁਣ ਮੈਂ ਕਰਾਂ ਕੀ? ਹੁਣ ਤੇ ਮੈਂ ਦਬੱਲੀ ਜਾਣਾ ਵਾ। ਏਦਾਂ ਕਰਦੀ ਆ, ਇਹਨਾਂ ਦੇ ਪਿਓ ਨਾਲ ਜਾ ਕੇ ਗੱਲ ਕਰਨੀ ਆ ਤੇ ਕੋਈ ਸਲਾਹ ਸਲੂਹ ਕਰਕੇ ਨਾ ਤੇ ਕੋਈ ਸਕੀਮ ਲੜਾਈਏ ਨਵੀਂ, ਨਹੀਂ ਤੇ ਪਵਾੜਾ ਪਿਆ ਹੀ ਖੜਾ ਵਾ ਹੁਣ। ਚੱਲ ਵੇਖਾਂ ਜਾ ਕੇ।
ਹਾਏ ਹਾਏ, ਤੁਸੀਂ ਕਿੱਥੇ ਤੁਰੇ ਫਿਰਦੇ ਜੇ? ਆ ਰੱਖੋ ਪਾਣੀ,
ਉਹ ਕੀ ਹੋਇਆ ਵਾ? ਦੱਸ ਗੱਲ ਕੀ ਹੋਈ ਹੈ?
ਇੱਧਰ ਆਓ।
ਹੈਂ? ਹੂੰ
ਪਵਾੜਾ ਪੈ ਗਿਆ ਜੇ ਨਵਾਂ ਹੀ।
ਗੱਲ ਦੱਸੇਗੀ ਤਾਂ ਹੀ ਪਤਾ ਲੱਗੂਗਾ।
ਗੱਲ ਕਾਹਦੀ ਦੱਸਣੀ ਆ?
ਹਾਂ
ਆ ਮੈਂ ਫੋਨ ਤੇ ਗੱਲ ਕਰਨੀ ਸੀ ਆਪਣੀ ਭੈਣ ਦੇ ਨਾਲ, ਹੈਂ, ਤੇ ਨਵ ਬਾਰੇ ਡਈ ਸੀ ਕਰਨ, ਸਾਰੀਆਂ ਗੱਲਾਂ ਕਰਤੀਆਂ ਮੈਂ ਤੇ ਤੇ ਮੈਨੂੰ ਨਹੀਂ ਪਤਾ ਵੀ ਨਵ ਗੇਟ ਲਾ ਕੇ ਖਲੋਤੀ ਆ।
ਆਹੋ। ਅੱਛਾ,
ਉਹਨੇ ਸਾਰੀਆਂ ਹੀ ਗੱਲਾਂ ਸੁਣ ਲਈਆਂ ਤੇ ਇੱਕਦਮ ਹੀ ਆਣ ਕੇ ਮੇਰੇ ਗਾੜੀ ਖਲੋ ਗਈ ਤੇ ਮੈਨੂੰ ਆਂਦੀ, ਭੂਆ ਜੀ ਤੁਹਾਡੀਆਂ ਕਰਤੂਤਾਂ ਦਾ ਮੈਨੂੰ ਸਾਰੀਆਂ ਦਾ ਪਤਾ ਲੱਗ ਗਿਆ ਵਾ।
ਨਹੀਂ ਤੂੰ ਤੂੰ ਵੀ ਗੇਟ ਲਾ ਕੇ ਖਲੋਤੀ, ਅੰਦਰ ਦਫਾ ਹੋ ਜਾਂਦੀ ਆ।
ਤੇ ਮੈਨੂੰ ਕੀ ਪਤਾ ਸੀ ਵੀ ਇਹਨੇ ਬੁਲਾ ਲਿਆ ਆ ਜਾਣਾ ਵਾ। ਮੈਂ ਤਾਂ ਆਪਣੀ ਭੈਣ ਨਾਲ ਉਦਾਂ ਹੀ ਡਈ ਚਾਣ ਚੱਕ ਜੇ ਗੱਲਾਂ ਕਰਨ, ਮੈਨੂੰ ਕੀ ਪਤਾ ਸੀਗਾ। ਤੇ ਗਾੜੀ ਖਲੋ ਕੇ ਆਣ ਕੇ ਉਹ ਗੱਲਾਂ ਮੈਨੂੰ ਕਰਕੇ ਗਈ ਆ ਵੀ ਜਿਹੜੀਆਂ ਕਰਨ ਵਾਲੀਆਂ ਨਾ ਹੋਣ। ਮੈਨੂੰ ਆਂਦੀ ਸੋਨਾ ਤੇਰੇ ਵਿੱਚੋਂ ਕੱਢਣਾ ਵਿੱਚੋਂ, ਹੈਂ।
ਮੇਰੀ ਸੁਣ ਲੈ ਗੱਲ, ਹੁਣ ਨਾ ਇੱਥੇ ਰਹਿਣਾ ਖਤਰੇ ਤੋਂ ਖਾਲੀ ਨੀਗਾ।
ਉਹ ਤੇ ਮੈਂ ਤੁਹਾਡੇ ਵੱਲ ਆਈ ਆਂ, ਹੁਣ ਕਰੀਏ ਕੀ? ਇਹ ਨਾ ਹੋਵੇ ਅੰਤਰੀ ਸਾਰੀ ਪੰਚਾਇਤ ਲੈ ਕੇ ਤੇ ਸਾਡੇ ਘਰ ਆ ਜਾਣਾ।
ਕੱਲੀ ਪੰਚਾਇਤ ਨੇ ਨਾਲ ਪੁਲਿਸ ਲੈ ਕੇ ਵੀ ਆਉਣਾ ਵਾ। ਤੇ ਇਸ ਤਰ੍ਹਾਂ ਕਰੀ, ਇੱਥੋਂ ਡੰਡੀ ਡੋਰਾ ਚੁੱਕੀਏ ਤੇ ਤੇਰੀ ਭੈਣ ਕੋਲ ਚੱਲੀਏ।
ਹਾਂ ਤੇ ਸਕੀਮ ਚੰਗੀ ਆ, ਹਾਂ ਵਧੀਆ ਜੇ।
ਹੈਂ?
ਤੇ ਮੇਰੀ ਗੱਲ ਸੁਣੋ, ਆਹ ਸਾਡੀ ਨਹੁੰ ਨੂੰ ਨਾ ਬੁਲਾ ਨੂੰ ਪਤਾ ਲੱਗ ਜੇ। ਜੇ ਕਿਤੇ ਇਹਨੂੰ ਪਤਾ ਲੱਗ ਗਿਆ ਨਾ, ਇਹਨੇ ਉਸੇ ਵੇਲੇ ਦੀ ਸੱਸ ਦੇ ਕੰਨ 'ਚ ਫੂਕ ਮਾਰ ਆਉਣੀ ਆ।
ਤੂੰ ਹੁਣ ਨਾ ਘਰ ਨਾ ਜਾਵੀਂ, ਸਮਾਨ ਸਾਰਾ ਸੈੱਟ ਵਾ ਨਾ, ਲੋਕ ਲੱਗੇ ਆ।
ਸਮਾਨ ਲੋਕ ਲੱਗੇ ਆ ਸਾਰੇ।
ਤੇ ਮੈਂ ਲਿਆਉਣਾ ਕਿੱਦਾਂ ਮੋਟਰਸਾਈਕਲ, ਇੱਥੋਂ ਬੰਨੀਆਂ ਤਿੱਤ ਇੱਥੇ ਹੁਣ ਸਿਵਾਏ ਛੇਤਰਾਂ ਤੋਂ ਕੱਖ ਨਹੀਂ ਰਹਿ ਜਾਣਾ।
ਚੱਲ ਏਦਾਂ ਕਰੋ, ਮੈਂ ਨਾ ਇੱਥੇ ਹੀ ਬਹਿਨੀ ਵੀ ਕਿਸੇ ਨੂੰ ਪਤਾ ਨਾ ਲੱਗੇ, ਤੇ ਤੁਸੀਂ ਮੋਟਰਸਾਈਕਲ ਲਿਆਓ ਤੇ ਚੁੱਪ ਕਰਕੇ ਨਿਕਲ ਜੀਏ, ਠੀਕ ਆ ਨਾ?
ਆਹੋ, ਸਿਆਪਾ ਤੇ ਪੈ ਗਿਆ ਨੀ। ਹੁਣ ਨਾ ਮੈਂ ਲਿਆਵਾਂ ਮੋਟਰਸਾਈਕਲ ਕਿਸੇ ਦਾ ਤੇ ਇੱਥੇ ਬੈਠੀ ਰਹੀ।
ਹਾਂ ਨਹੀਂ, ਮੈਂ ਇੱਥੇ ਬੈਠੀ ਆ। ਹਾਏ ਰੱਬਾ, ਬਚਾ ਲਾ ਸੱਚਿਆ ਪਾਤਸ਼ਾਹ, ਹੁਣ ਕੀ ਕਰਾਂ? ਹਾਏ ਹਾਏ, ਹੁਣ ਤਾਂ ਕੋਈ ਰਾਹ ਵੀ ਨਹੀਂ ਲੱਭਣ ਡਿਆ। ਹੁਣ ਸਾਰੇ ਰਲ ਗਏ ਆ, ਮੇਰੀ ਨੂੰਹ ਵੀ ਰਲ ਗਈ ਆ, ਮੇਰਾ ਪੁੱਤ ਵੀ ਰਲ ਗਿਆ ਵਾ। ਹੁਣ ਇਹਨਾਂ ਇਕੱਠਿਆਂ ਨੇ ਬਹਿ ਕੇ ਨਾ ਤੇ ਹੁਣ ਮੇਰਾ ਭਾਂਡਾ ਭੰਨਣਾ ਵਾ। ਮੈਂ ਕਿੱਧਰ ਨੂੰ ਜਾਵਾਂ ਹੁਣ? ਇੱਥੇ ਨਾ ਨਿਕਲਣ ਚ ਹੀ ਭਲਾਈ ਆ। ਹੁਣ ਚੁੱਪ ਕਰਕੇ ਨਾ ਇੱਥੋਂ ਨਿਕਲ ਜਾਂਦੇ ਆ। ਹਾਏ ਲੈ ਆਓ ਮੋਟਰਸਾਈਕਲ ਹੁਣ। ਹਾਏ ਹਾਏ, ਇੱਕ ਤਾਂ ਮੈਨੂੰ ਇਹ ਨਹੀਂ ਸਮਝ ਲੱਗੀ ਵੀ ਕਿਹੜੇ ਵੇਲੇ ਆ ਗਈ, ਬਿੱਲੀ ਵਾਂਗੂ ਪੋਲੇ ਪੋਲੇ ਪੈਰ ਆਣ ਕੇ ਤੇ ਖਲੋਤੀ ਰਹੀ ਗੇਟ ਦੇ ਲਾਗੇ। ਅਜੇ ਤਾਂ ਮੈਂ ਬੜਾ ਕੁਝ ਕਰਨਾ ਸੀਗਾ, ਅਜੇ ਤੇ ਦੋ ਚੀਜ਼ਾਂ ਲਈਆਂ ਸੋਨੇ ਦੀਆਂ ਤੇ ਪਵਾੜੇ ਅੰਤਰੇ ਪੈ ਵੀ ਗਏ, ਸਭ ਕੁਝ ਸਾਹਮਣੇ ਆ ਗਿਆ। ਮੇਰੇ ਤਾਂ ਹੱਥ ਹੀ ਕੁਛ ਨਹੀਂ ਆਇਆ ਹੈਂ। ਪਰ ਹੁਣ ਮੈਂ ਵੀ ਇਹਨਾਂ ਦੇ ਹੱਥ ਨਹੀਂ ਗਾਉਣਾ। ਹੁਣ ਮੈਂ ਵੀ ਆਉਣ ਮੋਟਰਸਾਈਕਲ ਐ ਲੱਗਦਾ ਆ ਗਏ ਆ, ਨਿਕਲ ਗਏ ਦਵਾ ਦਵਾ।
ਇਹ ਆ ਗਿਆ, ਛੇਤੀ ਆ। ਆ ਕੇ ਬਿਰਤਾ ਗੱਲ ਤੋਂ ਖਲੋਤੀ ਆ। ਬਹਿ ਬਹਿ।
ਚਲੋ ਚਲੋ।
ਉਹ ਮੰਮੀ ਡੈਡੀ ਕਿੱਥੇ ਚੱਲੇ, ਦੱਸ ਤੇ ਜਾਓ। ਉਹ ਇਹ ਕਿੱਥੇ ਚੱਲ ਗਏ ਯਾਰ? ਇਹ ਮੋਟਰਸਾਈਕਲ ਵੀ ਨਹੀਂ ਕਿਸੇ ਦਾ ਹੈ। ਜੱਸ ਨੂੰ ਦੱਸਦਾ ਜਾ ਕੇ। ਜੱਸ,
ਹਾਂਜੀ,
ਉਹ ਮੰਮੀ ਤੇ ਡੈਡੀ ਕਿੱਥੇ ਚੱਲ ਗਏ? ਕੋਈ ਗੱਲਬਾਤ ਹੋ ਗਈ ਹੈ?
ਕਿੱਥੇ ਗਏ ਆ?
ਠੀਕ ਠਾਕ ਵਾ ਕੋਈ?
ਹਾਂ, ਉਹ ਠੀਕ ਹੀ ਆ। ਉਹਨਾਂ ਉਹਦੇ ਉੱਥੇ ਕੀ ਹੋਣਾ ਵਾ? ਉਹ ਤਾਂ ਗਈ ਆ ਤਾਂ ਕਰਕੇ ਮੈਨੂੰ ਲੱਗਦਾ ਭੱਜ ਗਈ ਆ ਵੀ ਉਹ ਨਵ ਨੇ ਸੁਣ ਲਈਆਂ ਇਹਦੀਆਂ ਸਾਰੀਆਂ ਗੱਲਾਂ, ਕਿਤੇ ਬਾਹਰ ਬੈਠੀ ਕਰਨ ਡਈ ਹੋਣੀ ਆ, ਉੱਤੋਂ ਹੀ ਆ ਗਈ ਉਹ ਤੇ ਉਹਨੇ ਸਾਰੀਆਂ ਹੀ ਸੁਣ ਲਈਆਂ ਵੀ ਹਾਂ ਮੈਂ ਨਹੀਂ ਇਹਨੂੰ ਸੋਨਾ ਦੇਣਾ ਤੇ ਇਹ ਉਹ ਪਤਾ ਨਹੀਂ ਕੀ ਕੁਛ। ਇਹ ਤਾਂ ਬਸ ਗੁੱਤਮ ਗੁੱਤੀ ਨਹੀਂ ਹੋਈਆਂ ਉੱਥੇ, ਇਹ ਤਾਂ ਵਾਹਵਾ ਲੜਨ ਡਈਆਂ ਸੀ। ਮੈਂ ਜਾ ਕੇ ਪੁੱਛਿਆ ਕੀ ਹੋਇਆ ਤੇ ਉਹ ਮੈਨੂੰ ਕਹਿੰਦੀ ਤੁਸੀਂ ਸੱਚੇ ਸੀਗੇ। ਮੈਂ ਤੈਨੂੰ ਲੱਗ ਗਿਆ ਪਤਾ ਹੁਣ ਵੀ ਮੈਂ ਸੱਚੀ ਸੀ ਤੇ ਕਿ ਝੂਠੀ ਸੀਗੀ।
ਅੱਛਾ, ਆਹ ਗੱਲਬਾਤ ਹੋਈ ਆ।
ਇਸੇ ਗੱਲ ਤੋਂ ਉਹ ਕਹਿੰਦੀ ਹੁਣ ਤੁਹਾਨੂੰ ਦੱਸਦੇ ਆ ਪਤਾ ਹੀ। ਉਹਨੇ ਆਪਣੇ ਘਰ ਜਾ ਕੇ ਹੁਣ ਦੱਸ ਦੇਣੀ ਸਾਰੀ ਸੱਚਾਈ ਅਗਲੀ ਨੇ, ਤੇ ਉਹਨਾਂ ਨੇ ਆਉਣਾ ਹੀ ਆ ਇੱਥੇ, ਤੇ ਇਸੇ ਕਰਕੇ ਭੱਜ ਗਈ ਹੋਣੀ ਆ ਇਹ।
ਉਹ ਪਤਾ ਨਹੀਂ ਕਿਹਦਾ ਮੋਟਰਸਾਈਕਲ ਕਿਹਦਾ ਮੰਗਿਆ ਈ, ਉਹ ਆਵਾਜ਼ ਇੰਨੀ ਕਰਨ ਡਿਆ, ਮੈਂ ਕਿਹਾ ਇੱਥੇ ਜਾ ਕੇ ਖਰਾਬ ਹੋ ਜਾਊਗਾ ਨਾ, ਦੱਸ ਕੇ ਗਏ ਆ ਤੇ ਸ਼ੂਕ ਤੇ ਇਦਾਂ ਲਾਗੋ ਚੱਲ ਗਏ ਆ ਕਿ ਦੱਸਦੇ ਦੱਸਦੇ ਇਦਾਂ ਕਰ ਗਏ ਬਸ। ਫੋਨ ਲਾ, ਫੋਨ ਲਾ ਕੇ ਪੁੱਛ ਉਹਨਾਂ ਨੂੰ।
ਉਹ ਕੋਈ ਨਹੀਂ, ਉਹ ਤਾਂ ਹੁਣ ਉਹਨੂੰ ਡਰ ਹੋਣਾ ਵਾ ਕਿਤੇ ਮੇਰੀ ਗੁੱਤਨੀ ਨੂੰ ਨਾ ਘੁਮਾਉਣ ਆਣ ਕੇ, ਤਾਂ ਕਰਕੇ ਭੱਜ ਗਈ ਹੋਣੀ। ਕੋਈ ਨਹੀਂ, ਪੁੱਛ ਲੈਨੇ ਆ ਫੋਨ ਕਰਕੇ ਇੱਕ ਵਾਰੀ। ਕਿਤੇ ਨਹੀਂ ਜਾਣਾ, ਇੱਥੇ ਹੀ ਆਉਣਾ ਇਹਨੇ।
ਤੇ ਜੇ ਕੋਈ ਘਰ ਆ ਗਿਆ, ਕਿਸੇ ਨੂੰ ਜਵਾਬ ਕੀ ਦੇਣਾ ਵਾ?
ਅਸੀਂ ਦੇਣਾ ਵਾ, ਆਪੇ ਦਿੰਦੀ ਰਵੇ। ਅਸੀਂ ਕਹਿਣਾ ਸਾਨੂੰ ਕੀ ਪਤਾ, ਸਾਨੂੰ ਫੜਾ ਕੇ ਗਏ ਸੀ।
ਅਗਲਿਆਂ ਕਹਿਣਾ ਤੂੰ ਉਹਦਾ ਮੁੰਡਾ ਵਾ, ਦੱਸ ਸਾਨੂੰ ਕੁਛ ਨਾ ਕੁਛ।
ਇਹ ਨੀ ਚੱਕਣ ਡੇ ਫੋਨ। ਉਹਨਾਂ ਨੇ ਕਿੱਥੇ ਚੱਕਣਾ ਵਾ? ਉਹ ਤਾਂ ਬਸ ਹੁਣ ਗਈਆਂ ਗੱਲਾਂ, ਹੁਣ ਤੇ ਜਿਹੜਾ ਖਲਾਰਾ ਪੈਣਾ ਉਹ ਤਾਂ ਪੈਣਾ ਹੀ ਆ।
ਲੈ ਦੱਸ ਵੇ ਹੋਏ, ਇਹਨਾਂ ਨੇ ਬੜੀ ਬੇਇੱਜ਼ਤੀ ਕਰਾਤੀ ਹੈ ਸਾਡੀ।
ਸਾਡੀ ਕਾਹਦੀ ਬੇਇੱਜ਼ਤੀ ਇਹਦੇ ਵਿੱਚ? ਅਸੀਂ ਕਿਹੜੇ ਇਹਨਾਂ ਦੇ ਨਾਲ ਰਲੇ ਸੀਗੇ? ਮੈਂ ਤਾਂ ਆਪ ਉਹਨਾਂ ਦੇ ਘਰ ਇਸੇ ਕਰਕੇ ਦੱਸ ਗਈ ਕਿ ਕੱਲ ਨੂੰ ਸਾਨੂੰ ਨਾ ਕਹਿਣਗੇ ਅਸੀਂ ਨਹੀਂ ਰਲੇ ਹੈਗੇ ਇਹਨਾਂ ਦੇ ਨਾਲ। ਇਹ ਜੋ ਕਰਦੀ ਆ ਆਪ ਹੀ ਕਰਦੀ ਆ।
ਉਹ ਲੋਕੀ ਬਾਅਦ ਚੋਂ ਬਦਲ ਜਾਂਦੇ ਹੁੰਦੇ ਆ। ਮੈਨੂੰ ਤੇ ਟੈਨਸ਼ਨ ਇਹ ਪਈ ਆ, ਦਸ ਹਜ਼ਾਰ ਰੁਪਈਆ ਮੈਂ ਲੈਣਾ ਲੋਕਾਂ ਦਾ, ਲੱਖਾਂ ਰੁਪਈਆ ਕਿੱਥੋਂ ਲਾਉਣਾ ਮੈਂ?
ਅਸੀਂ ਕਾਹਤੋਂ ਲਾਉਣਾ ਵਾ? ਆਪੇ ਲਾਉਣ ਜਿਨ੍ਹਾਂ ਨੇ ਲਏ ਆ। ਸਾਨੂੰ ਨਹੀਂ ਕੋਈ ਲੋੜ ਹੈਗੀ ਬੋਲਣ ਦੀ ਐਵੇਂ ਵਿੱਚ।
ਇਹ ਤੇ ਹੋਰ ਹੀ ਸਿਆਪਾ ਪਾ ਕੇ ਬਹਿ ਗਈ, ਨਾ ਸਾਨੂੰ ਦੱਸਿਆ ਨਾ ਪੁੱਛਿਆ ਇਹਨੇ।
ਸਾਨੂੰ ਟੈਨਸ਼ਨ ਲੈਣ ਦੀ ਲੋੜ ਹੀ ਨਹੀਂ ਜਦੋਂ ਅਸੀਂ ਇਹਦੇ ਨਾਲ ਰਲੇ ਹੀ ਨਹੀਂ ਸੀਗੇ। ਇਹ ਆਪੇ ਖਿਚੜੀ ਕਰਨ ਡਈ ਸੀ ਆਪੇ, ਦੋ ਭੂਆ ਭਤੀਜੀ ਦੋਵੇਂ ਜਣੀਆਂ ਤੇ ਰਲੀਆਂ ਸੀਗੀਆਂ, ਹੁਣ ਉਹ ਵੀ ਹੋ ਗਈ ਆ ਵੀ ਹਾਂ ਤੁਸੀਂ ਸਹੀ ਸੀਗੇ। ਕੋਈ ਨਹੀਂ, ਆਪੇ ਦੇਣਗੀਆਂ ਜਵਾਬ ਦੋਵੇਂ ਜਾਣੀਆਂ, ਜਿੱਥੋਂ ਮਰਜ਼ੀ ਲਿਆਉਣ, ਸਾਨੂੰ ਕੀ ਆ। ਪਰ ਇੱਕ ਗੱਲ ਦੱਸਾਂ, ਜਦੋਂ ਉਹ ਨਵ ਆਈ ਨਾ, ਉਹ ਬੜੀ ਗੁੱਸੇ ਵਿੱਚ ਸੀਗੀ। ਉਹ ਤਾਂ ਬੜਾ ਇਹਨੂੰ ਬੋਲਣ ਡਈ ਸੀਗੀ, ਬੜਾ ਕੁਛ ਸੁਣਾਇਆ ਉਹਨੇ ਇਹਨੂੰ। ਬਸ ਇੱਕ ਗੁੱਤਨੀ ਨਹੀਂ ਇਹਦੀ ਘੁਮਾਈ ਫੜ ਕੇ, ਇਹਦੇ ਵੀ ਮੂੰਹ ਤੇ ਬਾਰਾਂ ਵਜੇ ਸੀ, ਮੇਰੇ ਨਾਲ ਹੀ ਲੜਨ ਜੋਗੀ ਆ। ਇਹਨੂੰ ਗੱਲ ਨਹੀਂ ਸੀ ਆਉਣ ਡਈ ਅੱਗੋਂ ਫਿਰ ਉਹਦੇ।
ਆਹ ਤੇ ਪੈਸੇ ਉਹਦੇ ਦੇਣੇ ਕਿੱਥੋਂ ਆ?
ਹਾਂ,
ਸੋਨਾ ਉਹਦਾ ਕਿੱਥੋਂ ਦੇਣਾ ਵਾ? ਇਹ ਤੇ ਗੱਲ ਦੱਸ ਦਿੰਦੀ ਸਾਨੂੰ। ਭੱਜ ਤੇ ਇਦਾਂ ਗਏ ਆ ਕਿ ਜਿੱਦਾਂ ਹੁਣ ਗਏ ਕਿੱਥੇ ਆਏ ਤੇ ਪਤਾ ਤੈਨੂੰ ਕੁਛ ਮਾੜਾ ਮੋਟਾ?
ਇਹਨੇ ਕਿੱਥੇ ਜਾਣਾ ਵਾ? ਰਿਸ਼ਤੇਦਾਰ ਦੇ ਤਾਂ ਕਿਤੇ ਇਹਨੇ ਜਾਣਾ ਨਹੀਂ, ਸਾਰਿਆਂ ਦਾ ਤਾਂ ਪਤਾ ਵਾ ਨਵ ਨੂੰ। ਇਹ ਕਿਤੇ ਉਰੇ ਪਰੇ ਹੀ ਜਾਣਾ ਵਾ ਇਹਨੇ, ਵੇਖ ਲਿਓ।
ਰਿਸ਼ਤੇਦਾਰਾਂ ਨਾਲ ਕਿਹੜੇ ਨਾਲ ਬਣਦੀ ਆ? ਕਿਸੇ ਨਾਲ ਵੀ ਨਹੀਂ ਬਣਦੀ। ਜਿੱਥੇ ਵੀਹ ਹਜ਼ਾਰ ਰੁਪਈਆ ਦੇ ਕੇ ਆਈ, ਉੱਥੇ ਗਈ ਹੋਣੀ ਆ ਕਿ ਫਿਰ।
ਆਹੋ, ਗਈ ਹੋਣੀ ਉੱਥੇ। ਉੱਥੇ ਤਾਂ ਉਹਦੀ ਮਾਂ ਵਾ, ਉੱਥੇ ਕਿੱਥੇ ਇਹਨੇ ਜਾਣਾ ਵਾ? ਇਹ ਗਈ ਹੋਣੀ ਕਿਤੇ ਹੋਰ ਕਿਤੇ ਹੀ, ਵੇਖ ਲਿਓ। ਕੋਈ ਨਹੀਂ, ਆ ਜਾਣਾ ਵਾ ਕਿਤੇ, ਪੰਜ ਦਿਨ ਰਹਿ, ਦਸ ਦਿਨ ਰਹਿ, ਆਉਣਾ ਤਾਂ ਮਗਰੋਂ ਘਰ ਹੀ ਹੈ ਨਾ, ਆਪੇ ਲੱਗ ਜਾਣਾ ਵਾ ਪਤਾ ਕਿੱਥੇ ਗਈ ਕਿੱਥੇ ਨਹੀਂ।
ਚਲੋ ਠੀਕ ਹੈ।
ਉਦਾਂ ਦੇ ਡੈਡੀ ਆ ਜਿਹੜੇ ਨਾਲ ਰਲੇ ਇਹਦੇ।
ਉਹ ਤੇ ਪਹਿਲਾਂ ਉਹਦੀ ਤੇ ਮੱਤ ਵੱਜ ਗਈ ਆ। ਮੈਂ ਤੈਨੂੰ ਹੋਰ ਦੱਸ ਦੱਸਾਂ, ਬੁੱਢੇ ਬਾਰੇ ਪਤਾ ਨਹੀਂ ਕਿਹੜੇ ਕੰਮ ਕਰਦਾ ਫਿਰਦਾ ਨਾਲ ਉਹਦੇ।
ਕੋਈ ਨਹੀਂ, ਸਾਨੂੰ ਨਹੀਂ ਡਰਨ ਦੀ ਲੋੜ ਹੈਗੀ, ਆਪੇ ਜੋ ਕਰਨਾ ਕਰਨਗੇ, ਅਸੀਂ ਦੇ ਦਾਂਗੇ ਜਵਾਬ, ਸਾਨੂੰ ਕੀ ਪਤਾ ਕਿੱਥੇ ਗਏ ਆ।
ਚਲੋ ਜੀ।